ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿਹੜੇ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਔਰ ਹਰਜੀ ਮਾਨ ਜੀ ਅ, ਆਏ ਨੇ। ਵਾਰਡ ਨੰਬਰ ਅਠਤਾਲੀ ਔਰ ਪੰਜਾਹ ਦੇ ਵਿੱਚ ਅਸੀਂ ਬੈਠੇ ਹਾਂ ਔਰ ਖੁਸ਼ੀ ਦੀ ਗੱਲ ਇਹ ਹੈ ਕਿ ਅ, ਸਾਡੇ ਜਿਹੜੇ ਗੁ- ਗੁਰਪ੍ਰੀਤ ਸਿੰਘ ਸਮਰਾ ਜੀ ਨੇ ਔਰ ਗੁਰਵਿੰਦਰ ਸਿੰਘ ਪਿੰਕਾ, ਜੋ ਸੰਗਮ ਹੈਲਥ ਕਲੱਬ ਚਲਾਉਂਦੇ ਨੇ, ਅੱਜ ਸਾਡੇ ਨਾਲ ਉਹਨਾਂ ਨੇ ਫਗਵਾੜੇ ਦੀ ਸੇਵਾ ਕਰਨ ਦੇ ਲਈ, ਸਰਦਾਰ ਜੋਗਿੰਦਰ ਸਿੰਘ ਮਾਨ ਔਰ ਹਰਜੀ ਮਾਨ ਦੇ ਹੱਥ ਮਜ਼ਬੂਤ ਕਰਨ ਲਈ ਔਰ ਫਗਵਾੜੇ ਦੀ ਇਦਾਂ ਹੀ ਲਗਾਤਾਰ ਸੇਵਾ ਕਰਦੇ ਰਹਿਣ ਤੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਅਹ, ਮਾਨ ਸਾਹਿਬ ਦਾ ਇੱਥੇ ਆਉਣ ਦਾ ਕਿ ਇਹਨਾਂ ਨੇ ਬਹੁਤ ਵਧੀਆ ਦੋ ਨੁਮਾਇੰਦੇ ਜਿਹੜੇ ਆ ਸਾਨੂੰ ਦਿੱਤੇ ਨੇ ਲੋਕਾਂ ਦੀ ਸੇਵਾ ਕਰਨ ਦੇ ਲਈ। ਔਰ ਮੈਂ ਆਸ ਕਰਦਾ ਹਾਂ ਕਿ ਜਿੱਦਾਂ ਵੀ ਅਹ, ਨਗਰ ਨਿਗਮ ਫਗਵਾੜਾ ਦਾ ਜੋ ਇਲੈਕਸ਼ਨ ਹੈ ਉਹ ਆ ਰਿਹਾ, ਅਸੀਂ ਚਾਹੁੰਦੇ ਹਾਂ ਕਿ ਬਹੁਤ ਵਧੀਆ ਵਧੀਆ ਕੈਂਡੀਡੇਟ ਲੋਕਾਂ ਦੀ ਸੇਵਾ ਵਿੱਚ ਦਈਏ। ਔਕੜ ਆਉਂਦੀ ਹੈ, ਉਹ ਮਾਨ ਸਾਹਿਬ ਦੇ ਧਿਆਨ ਦੇ ਵਿੱਚ, ਹਰਜੀ ਮਾਨ ਦੇ ਧਿਆਨ ਦੇ ਵਿੱਚ ਲਿਆ ਕੇ ਉਹਨਾਂ ਲੋਕਾਂ ਦੀ ਸੇਵਾ ਕਰਨ, ਤਾਂ ਜੋ ਵਾਰਡ ਦੇ ਵਿਕਾਸ ਜਿਹੜੇ ਨੇ ਬਹੁਤ ਸਾਲਾਂ ਤੋਂ ਰੁਕੇ ਹੋਏ ਕੰਮ ਨੇ, ਕਿਉਂਕਿ ਨਗਰ ਨਿਗਮ ਫਗਵਾੜਾ ਦੇ ਵਿੱਚ ਜਿਹੜਾ ਪਹਿਲਾ ਮੇਅਰ ਸੀ ਹੋਰ ਪਾਰਟੀ ਦਾ ਸੀ, ਕੰਮ ਕੋਈ ਕੀਤਾ ਨਹੀਂ। ਇਸ ਕਰਕੇ ਸਾਡੀ ਬਹੁਤ ਹੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਇਸ ਫਗਵਾੜਾ ਨੂੰ ਸਾਫ਼ ਸੁਥਰਾ ਸ਼ਹਿਰ ਬਣਾਈਏ ਔਰ ਫਗਵਾੜਾ ਜੋ ਦੁਨੀਆ ਦੇ ਵਿੱਚ ਨਾਂ ਹੈ, ਇਹਦਾ ਨਾਂ ਚਮਕਾਈਏ। ਇਸੇ ਹੀ ਲੜੀ ਦੇ ਵਿੱਚ ਅੱਜ ਅ, ਵਾਰਡ ਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਮਾਨ ਹੋਣੀ ਇਹਨਾਂ ਅ, ਮੇਰੀਆਂ ਦੋਨਾਂ ਸ਼ਖਸੀਅਤਾਂ ਨੂੰ ਜੁਆਇਨ ਕਰਵਾਇਆ ਹੈ ਔਰ ਆਸ ਕਰਦੇ ਹਾਂ ਇਹਨਾਂ ਤੋਂ ਕਿ ਇਸੇ ਤਰ੍ਹਾਂ ਇਹ ਸੇਵਾ ਕਰਦੇ ਰਹਿਣਗੇ।
ਜਿੱਥੇ ਫਗਵਾੜੇ ਵਿੱਚ ਇੱਕ ਵਿਕਾਸ ਦਾ ਇੱਕ ਬਹੁਤ ਵੱਡਾ ਅਹ, ਹੜ੍ਹ ਚੱਲਿਆ ਹੋਇਆ ਹੈ, ਤੁਸੀਂ ਦੇਖ ਰਹੇ ਹੋ ਸਾਰੇ ਕਿ ਚਾਰੇ ਪਾਸੇ ਨਿਗਾਹ ਮਾਰ ਕੇ ਦੇਖੋ, ਕਿਤੇ ਨਾ ਕਿਤੇ ਪਹਾੜਾ ਡਿਵੈਲਪਮੈਂਟ ਜਿਹੜੀ ਆ ਹੋ ਰਹੀ ਹੈ, ਕਿਤੇ ਬੋਰਡ ਲੱਗ ਰਹੇ ਨੇ, ਕਿਤੇ ਰੋਡਸ ਬਣ ਰਹੀਆਂ ਨੇ ਔਰ ਕਿਤੇ ਜਿਹੜੇ ਸਾਡੇ ਪਾਰਕਸ ਨੇ ਉਹਨਾਂ ਨੂੰ ਅਸੀਂ ਬਿਊਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਦੇ ਨਾਲ ਹੀ ਇਸ ਸ਼ਹਿਰ ਨੂੰ ਦੇਖਦੇ ਹੋਏ ਸਰ ਗੁਰਪ੍ਰੀਤ ਸਿੰਘ ਸਮਰਾ, ਜਨਰਲ ਸੈਕਟਰੀ ਫਗਵਾੜਾ ਬੀਜੇਪੀ, ਹਰ ਅਹ, ਗੁਰਵਿ- ਗੁਰਵਿੰਦਰ ਸਿੰਘ ਜੀ ਅਹ, ਪਿੰਟਾ, ਸੰਗਮ ਹੈਲਥ ਕਲੱਬ, ਉਹ ਵੀ ਅੱਜ ਅਸੀਂ ਉਹਨਾਂ ਦੇ ਸਥਾਨ ਦੇ ਉੱਤੇ ਆਏ ਹਾਂ। ਸਾਰੇ ਮੇਰੇ ਸਾਥੀ ਹਰਜੀ ਮਾਨ, ਸਾਡੇ ਗੁਰਦੀਪ ਸਿੰਘ ਜੀ ਜਿਹੜੇ ਅਹ, ਸਾਡੀ ਪਾਰਟੀ ਦੇ ਬਹੁਤ ਵੱਡੇ ਐਸੈਟਸ ਨੇ, ਸੀਐਮ ਸਾਹਿਬ ਨੇ ਉਹਨਾਂ ਨੂੰ ਜੁਆਇਨ ਕਰਾਇਆ, ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਨੇ। ਹੋਰ ਮੇਰੇ ਜਿਹੜੇ ਹੈਗੇ ਨੇ ਪ੍ਰਪੋਜ਼ ਕੈਂਡੀਡੇਟ ਜਿਹੜੇ, ਉਹ ਮੇਰੇ ਨਾਲ ਨੇ ਔਰ ਮੈਨੂੰ ਖੁਸ਼ੀ ਹੈ ਕਿ ਸਾਡੇ ਕੰਮਾਂ ਨੂੰ ਔਰ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਸਰ ਭਗਵੰਤ ਸਿੰਘ ਮਾਨ ਦੀ ਵਰਕਿੰਗ ਨੂੰ ਦੇਖਦੇ ਹੋਏ, ਜਦੋਂ ਬਿਜਲੀ ਦੇ ਬਿੱਲਾਂ ਦੀ ਗੱਲ ਹੁੰਦੀ ਹੈ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਿੱਥੇ ਵੀ ਜਾਈਏ, ਅੱਜ ਚਲੋ ਅੱਜ ਮੈਂ ਇੱਕ ਇੰਡਸਟਰੀ 'ਚ ਬੈਠਾ, ਜ਼ਿਮੀਂਦਾਰ ਕਿਸੇ ਕੋਲ ਚਲੇ ਜਾਓ, ਕਿਸੇ ਐਸਸੀ ਕੋਲ ਚਲੇ ਜਾਓ, ਕਿਸੇ ਬਿਜ਼ਨਸਮੈਨ ਕੋਲ ਚਲੇ ਜਾਓ, ਜ਼ਰੂਰ ਇਸ ਗੱਲ ਨੂੰ ਟੱਚ ਕਰੇਗਾ ਕਿ ਸਾਡੇ ਪੰਜ ਛੇ ਸੱਤ ਹਜ਼ਾਰ ਤੱਕ ਜਿਹੜੇ ਬਿਜਲੀ ਦੇ ਬਿੱਲ ਨੇ ਉਹ ਮਾਫ ਨੇ। ਅਹ ਅੱਜ ਅਸੀਂ ਇੱਥੇ ਮਿਸਟਰ ਅਹ ਸਮਰਾ ਜੀ ਦੀ ਸ਼ੌਪ ਤੇ ਬੈਠ ਕੇ ਅੱਜ ਉਹਨਾਂ ਨੂੰ ਪਾਰਟੀ ਜੁਆਇਨ ਕਰਾਈ ਹੈ। ਗੁਰਪ੍ਰੀਤ ਸਿੰਘ ਸਮਰਾ ਸਾਹਿਬ ਔਰ ਗੁਰਵਿੰਦਰ ਸਿੰਘ ਪਿੰਕਾ ਸਾਹਿਬ, ਸੰਗਮ ਹੈਲਥ ਪ੍ਰੈਸ, ਉਹ ਸਾਡੀ ਪਾਰਟੀ ਜੁਆਇਨ ਕੀਤੀ ਹੈ।
ਮੈਂ ਇਸ ਗੱਲ ਸ਼ੋਰ ਕਰਦਾ ਕਿ ਤੁਹਾਡੇ ਕੰਮਾਂ ਨੂੰ, ਜਿਹੜੇ ਸਾਂਝੇ ਕੰਮ ਨੇ, ਮੁਹੱਲੇ ਦੇ ਕੰਮ ਨੇ, ਕੋਈ ਪਾਰਕ ਹੈਗਾ ਉਸ ਦੀ ਕੇਅਰ ਕਰਨੀ, ਕੋਈ ਵਾਟਰ ਸਪਲਾਈ ਦੀ ਪ੍ਰੋਬਲਮ ਹੈਗੀ ਉਹਨੂੰ, ਕੋਈ ਸੀਵਰੇਜ ਦੀ ਸਮੱਸਿਆ, ਇਹ ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਅਫਸਰਾਂ ਨਾਲ ਲੈ ਕੇ ਸਹਿਯੋਗ ਦੇ ਨਾਲ ਪੂਰੀਆਂ ਕਰ ਰਹੇ ਹਾਂ।
Subscribe now and press the bell icon. Never miss an update.